ਦੂਜੇ ਦੀ ਗਲਤੀ ਨਾਲ ਅਸੀਂ ਆਪ ਮਰਦੇ ਹਾਂ। ਦੇਖੋ, ਸਾਡਾ ਤੇ ਦਿਨ ਰਾਤ ਰੋਡ ਤੇ ਚੱਲਣਾ ਹੈ, ਸਾਡੇ ਤੋਂ ਬਿਹਤਰ ਡਰਾਈਵਿੰਗ ਕੋਈ ਜਾਣਦਾ ਵੀ ਨਹੀਂ। ਬਹੁਤ ਲੋਕ ਐਸੇ ਨੇ ਜਿਹੜੇ ਘੱਟ ਵੱਧ ਹੀ ਰੋਡਾਂ ਤੇ ਆਉਂਦੇ ਆ, ਲਾਇਸੈਂਸ ਬਣਵਾਇਆ ਤੇ ਉਹ ਵੀ ਕਿਤੇ ਲੈ ਦੇ ਕੇ ਬਣਵਾ ਲਿਆ, ਨਿਯਮ ਪੂਰੇ ਪਤਾ ਨਹੀਂ ਹੈ, ਟੈਸਟ ਕਿਤੇ ਹੋਇਆ ਨਹੀਂ ਹੈ। ਇੱਦਾਂ ਦੇ ਬੰਦੇ ਫਿਰ ਜਿਹੜਾ ਸਹੀ ਵੀ ਚੱਲ ਰਿਹਾ ਉਹਨੂੰ ਵੀ ਗਲਤ ਸਾਬਿਤ ਕਰ ਦਿੰਦੇ ਆ। ਕਿਤੇ ਬਾਈ ਚਾਂਸ ਐਕਸੀਡੈਂਟ ਕਰਕੇ ਕੋਈ ਬੰਦਾ ਅੱਗੇ ਆ ਗਿਆ, ਮਰ ਗਿਆ, ਮੈਂ 10 ਸਾਲ ਲਈ ਚਲਾ ਗਿਆ, ਮੇਰਾ ਪਰਿਵਾਰ ਕੌਣ ਦੇਖੇਗਾ ਪਿੱਛੇ? 7 ਲੱਖ ਜੁਰਮਾਨਾ, ਜੇ ਉਹ ਨਾ ਭਰਿਆ ਤੇ ਉਹਦੇ ਬਦਲੇ ਵੀ ਕਿਤੇ ਸਜ਼ਾ ਮਿਲਣੀ 2-4 ਸਾਲ ਦੀ।
ਜਿਹੜੇ ਠੇਕੇ ਰੋਡ ਦੇ ਉੱਪਰ ਆ ਗਏ ਬਿਲਕੁਲ, ਔਰ ਉਹ ਐਦਾਂ ਸ਼ਾਈਨ ਮਾਰਦੇ, ਜੇ ਮੈਂ ਕਹਿੰਦਾ ਵੀ ਕਿਸੇ ਦਾ ਪੀਣ ਦਾ ਦਿਲ ਨਾ ਕਰੇ, ਅਗਲਾ ਤਾਂ ਵੀ ਕਹਿੰਦਾ ਯਾਰ ਠੇਕੇ 'ਚੋਂ ਦੋ ਘੁੱਟ ਸ਼ਰਾਬ ਪੀ ਕੇ ਚੱਲੀਏ। ਦੇਖੋ, ਚੰਡੀਗੜ੍ਹ ਦੇ ਵਿੱਚ ਜੇ ਚਿੱਟੀ ਪਲੇਟ ਗੱਡੀ ਦੀ ਜਿਹੜੀ ਪਾਰਕਿੰਗ ਹੈ ਜੀ, ਉਹ ਤਾਂ ਹੈਗੀ ਹੈ ਜੀ 14 ਰੁਪਏ। ਪੀਲੀ ਪਲੇਟ ਦੀ ਜਿਹੜੀ ਪਾਰਕਿੰਗ ਹੈ ਜੀ, ਉਹ ਹੈਗੀ 28 ਰੁਪਏ। ਇਹ ਕਿਤੇ ਨਾ ਕਿਤੇ ਸਰਕਾਰ ਤਾਂ ਸਾਡੇ ਬਾਰੇ ਸੋਚਦੀ ਓ ਨਹੀਂ ਹੈ ਜੀ।
ਸਤਿ ਸ਼੍ਰੀ ਅਕਾਲ, ਦਾ ਅਨਮਿਊਟ ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੂਰ। ਅੱਜ ਦੂਜਾ ਦਿਨ ਹੈ ਜਦੋਂ ਵਹੀਕਲਾਂ ਦਾ ਰੌਲਾ ਚੱਲ ਰਿਹਾ ਹੈ ਕਿ ਵਹੀਕਲ ਜਿਹੜੇ ਨੇ ਉਹ ਚੱਕਾ ਜਾਮ ਹੋ ਗਿਆ। ਕੱਲ ਟਰੱਕਾਂ ਦੀ ਗੱਲ ਚੱਲ ਰਹੀ ਸੀ ਕਿ ਪੈਟਰੋਲ ਪੰਪਾਂ ਤੇ ਪੈਟਰੋਲ ਡੀਜ਼ਲ ਖਤਮ ਹੋ ਗਿਆ, ਲੋਕ ਵੱਡੀ ਅਫਰਾ ਤਫਰੀ ਦੇ ਵਿੱਚ ਰਹੇ। ਤਾਂ ਅੱਜ ਜਿਹੜੀਆਂ ਟਰਾਈ ਸਿਟੀ ਦੇ ਵਿੱਚ, ਟਰਾਈ ਸਿਟੀ ਜਿਵੇਂ ਮੋਹਾਲੀ, ਚੰਡੀਗੜ੍ਹ, ਖਰੜ, ਜ਼ੀਰਕਪੁਰ, ਇਸੇ ਤਰ੍ਹਾਂ ਦੇ ਨਾਲ ਪੰਚਕੂਲਾ, ਜਿਹੜੇ ਇੱਧਰਲੇ ਪਾਸੇ ਚੱਲਦੀਆਂ ਕੈਬ ਸੀਗੀਆਂ ਜਿਨ੍ਹਾਂ ਨੂੰ ਤੁਸੀਂ ਬੁੱਕ ਕਰਕੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਂਦੇ ਸੀ, ਅੱਜ ਸਾਰੀਆਂ ਕੈਬ ਜਿਹੜੀਆਂ ਉਹ ਬੰਦ ਖੜੀਆਂ ਨੇ। ਮੇਰੇ ਆਲੇ ਦੁਆਲੇ ਇੱਕ ਵਾਰ ਤਸਵੀਰ ਦਿਖਾਓ ਕਿ ਸਾਰੀਆਂ ਗੱਡੀਆਂ ਜਿਹੜੀਆਂ ਨੇ ਉਹ ਮੋਹਾਲੀ ਦੇ ਵਿੱਚ ਇੱਕ ਗਰਾਊਂਡ ਦੇ ਵਿੱਚ ਖੜ ਗਈਆਂ। ਉਹਨਾਂ ਨੇ ਵੀ ਚੱਕਾ ਜਾਮ ਕਰਤਾ ਕਿ ਅਸੀਂ ਵੀ ਕੰਮ ਨਹੀਂ ਕਰਾਂਗੇ, ਜਿਹੜਾ ਕਾਨੂੰਨ ਬਣਿਆ ਇਹ ਸਾਨੂੰ ਵਾਰਾ ਨਹੀਂ ਖਾਂਦਾ, ਕਿਉਂਕਿ ਸਾਡੇ ਨਾਲ ਸਿੱਧਾ ਸਿੱਧਾ ਇਹ ਧੱਕਾ ਕੀਤਾ ਗਿਆ, ਕਿਸੇ ਦਾ ਕੰਸੈਂਟ ਨਹੀਂ ਲਿਆ ਗਿਆ, ਤਾਂ ਜਿਹੜੀਆਂ ਗੱਡੀਆਂ ਨੇ ਉਹ ਖੜੀਆਂ ਕਰਤੀਆਂ। ਦੂਜੇ ਪਾਸੇ ਦੇਖੋ ਕਿ ਡਰਾਈਵਰ ਆਪਣੀਆਂ ਮੀਟਿੰਗਾਂ ਕਰ ਰਹੇ ਨੇ ਔਰ ਸਾਰੀਆਂ ਗੱਡੀਆਂ ਜਿਹੜੀਆਂ ਨੇ ਇੱਕ ਖੁੱਲੇ ਗਰਾਊਂਡ ਦੇ ਵਿੱਚ ਲਿਆ ਕੇ ਖੜੀਆਂ ਕਰਤੀਆਂ। ਹੁਣ ਗੱਲ ਇਹ ਹੈ ਕਿ ਕਿੰਨੇ ਦਿਨ ਖੜੀਆਂ ਰਹਿਣਗੀਆਂ, ਕਦੋਂ ਤੱਕ ਖੜੀਆਂ ਰਹਿਣਗੀਆਂ ਔਰ ਅੱਗੇ ਕੀ ਕੁਝ ਹੋਏਗਾ, ਇਹਦੀ ਬਾਬਤ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਇਸ ਜਥੇਬੰਦੀ ਦੇ ਨੁਮਾਇੰਦੇ ਵੀ ਹੈਗੇ ਆ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਜਿੰਦਰ ਸਿੰਘ ਮਨੀ ਹੈ ਜੀ।
ਜੀ।
Taxi Welfare Association of Punjab, register number 262 ਤੋਂ ਅੱਜ ਅਸੀਂ ਇੱਥੇ ਪਹੁੰਚੇ ਹਾਂ ਜੀ।
ਅੱਛਾ, ਕੀ ਕੀ ਰੌਲਾ ਬਾਈ? ਉਸ ਹਿੱਟ ਐਂਡ ਰਨ ਵਾਲੇ ਮਸਲੇ ਦੇ ਵਿੱਚ ਹੀ ਆ। ਕੱਲ ਟਰੱਕਾਂ ਦਾ ਸੀ, ਅੱਜ ਤੁਸੀਂ ਵੀ ਸਮਰਥਨ ਕਰ ਰਹੇ ਹੋ ਉਹਦੇ ਵਿੱਚ?
ਬਿਲਕੁਲ ਜੀ, ਅਸੀਂ ਬਿਲਕੁਲ ਸਮਰਥਨ ਕਰ ਰਹੇ ਹਾਂ ਜੀ, ਕਿਉਂਕਿ ਇਹ ਖਾਲੀ ਗੱਲਾਂ ਟੈਕਸੀ ਤੇ ਟਰੱਕ ਦੀ ਗੱਲ ਨਹੀਂ ਹੈ ਜੀ। ਹਰ ਇੱਕ ਉਸ ਸ਼ਖਸ ਦੇ ਕੋਲ ਜਿਹਦੇ ਕੋਲ ਡਰਾਈਵਿੰਗ ਲਾਇਸੈਂਸ ਹੈ ਜੀ, ਜੇ ਕੋਈ ਬੰਦਾ ਮੋਟਰਸਾਈਕਲ ਤੇ ਵੀ ਘਰੋਂ ਨਿਕਲਦਾ ਏ, ਕੱਲ ਨੂੰ ਉਹਦੇ ਤੋਂ ਕੋਈ ਐਦਾਂ ਦੀ ਮਿਸਹੈਪਨਿੰਗ ਹੋ ਗਈ, ਇਹ ਕਾਨੂੰਨ ਉਹ 'ਤੇ ਵੀ ਲਾਗੂ ਹੁੰਦਾ ਏ ਜੀ। ਇਹ ਗੱਲ ਪਹਿਲਾਂ ਤਾਂ ਸਮਝਣ ਦੀ ਲੋੜ ਹੈ ਜੀ ਲੋਕਾਂ ਨੂੰ ਵੀ ਇਹ ਸਾਰਿਆਂ ਤੇ ਹੀ ਲਾਗੂ ਹੈ ਜੀ ਕਾਨੂੰਨ।
ਅੱਛਾ, ਕੱਲ ਇਹ ਵੀ ਚਰਚਾਵਾਂ ਚੱਲੀਆਂ, ਅੱਜ ਸਵੇਰੇ ਵੀ ਚਰਚਾਵਾਂ ਚੱਲੀਆਂ ਕਿ ਅਮਿਤ ਸ਼ਾਹ ਇਹ ਕਹਿ ਰਹੇ ਨੇ ਕਿ ਜਦੋਂ ਤੱਕ ਤੁਹਾਡੀ ਜਿਹੜੀ ਆਲ ਇੰਡੀਆ ਟਰਾਂਸਪੋਰਟ ਵੈਲਫੇਅਰ ਜਿਹੜੀ ਵੀ ਕੋਈ ਤੁਹਾਡੀ ਜਥੇਬੰਦੀ ਹੈ, ਉਹਦੇ ਨਾਲ ਜਦੋਂ ਤੱਕ ਸਾਡੀ ਮੀਟਿੰਗ ਨਹੀਂ ਹੁੰਦੀ, ਇਸ ਨੂੰ ਅਸੀਂ ਲਾਗੂ ਨਹੀਂ ਕਰਦੇ, ਤੁਸੀਂ ਹੜਤਾਲ ਖੋਲ੍ਹ ਦਿਓ। ਕੁਝ ਇਸ ਤਰ੍ਹਾਂ ਦੀਆਂ ਵੀ ਚਰਚਾਵਾਂ ਚੱਲੀਆਂ।
ਦੇਖੋ ਜੀ, ਜਦੋਂ ਤੱਕ ਕੋਈ ਵੀ ਬਿਆਨ ਲਿਖਤੀ ਰੂਪ ਦੇ ਵਿੱਚ ਸਾਡੇ ਕੋਲ ਨਹੀਂ ਆਉਂਦਾ, ਕਿਉਂਕਿ ਵਰਬਲੀ ਬੋਲੀ ਗੱਲ ਕੁਝ ਹੋਰ ਹੁੰਦੀ ਹੈ ਜੀ, ਲਿਖਤੀ ਰੂਪ ਦੇ ਵਿੱਚ ਗੱਲ ਬੋਲੀ ਕੁਝ ਹੋਰ ਹੁੰਦੀ ਹੈ ਜੀ, ਉਦੋਂ ਤੱਕ ਤਾਂ ਜੀ ਦੇਖੋ ਬਾਕੀ ਸਾਡੇ ਯੂਨੀਅਨ ਦੇ ਨੁਮਾਇੰਦੇ ਦੱਸਣਗੇ ਵੀ ਅਜੇ ਤੱਕ ਤਾਂ ਇਹ ਹੜਤਾਲ 1-2 ਦਿਨ ਦੀ ਹੈ ਜੀ, ਪਰ ਇਹ ਹੜਤਾਲ ਫਿਰ ਵੱਧ ਵੀ ਸਕਦੀ ਹੈ ਜੀ। ਕਿਉਂਕਿ ਮੇਨ ਤਾਂ ਜਿਹੜੀ ਗੱਲ ਹੈ ਜੀ ਵੀ ਤੁਸੀਂ ਕੋਈ ਵੀ ਕਾਨੂੰਨ ਸੰਸਦ ਦੇ ਵਿੱਚ ਪਾਸ ਕਰ ਰਹੇ ਹੋ ਜੀ, ਤਾਂ ਤੁਹਾਨੂੰ ਚਾਹੀਦਾ ਸੀਗਾ ਜੀ ਵੀ ਕਿਸੇ ਟੈਕਸੀ ਯੂਨੀਅਨ ਜਾਂ ਟਰੱਕ ਯੂਨੀਅਨ ਦੇ ਨੁਮਾਇੰਦਿਆਂ ਨੂੰ ਉੱਥੇ ਬੁਲਾਇਆ ਜਾਂਦਾ ਤੇ ਕੋਈ ਵਿੱਚ ਵਾਲਾ ਹੱਲ ਕੱਢਦੇ ਤਾਂ ਕਿ ਸਾਰਿਆਂ ਦਾ ਹੀ ਭਲਾ ਹੋਵੇ ਜੀ।
ਤੁਹਾਨੂੰ ਲੱਗਦਾ ਕਿ ਕੰਸੈਂਟ ਨਹੀਂ ਲਿਆ ਗਿਆ ਕਾਨੂੰਨ ਬਣਾਉਣ ਵਾਸਤੇ, ਕਿਸੇ ਨੂੰ ਬੁਲਾਇਆ ਨਹੀਂ ਗਿਆ?
ਨਹੀਂ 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 ਨਹੀਂ, ਕਿਸੇ ਨੂੰ ਨਹੀਂ ਬੁਲਾਇਆ ਗਿਆ ਜੀ। ਦੇਖੋ, ਜਦੋਂ ਆਪਾਂ ਇੱਕ ਆਜ਼ਾਦ ਭਾਰਤ ਦੀ ਗੱਲ ਕਰਦੇ ਹਾਂ ਜੀ, ਹਰ ਇੱਕ ਚੀਜ਼ ਵਾਸਤੇ ਉਰੇ ਬੋਰਡ ਬਣੇ ਹੋਏ ਆ ਜੀ, ਪਰ ਅੱਜ ਤੱਕ ਜਦੋਂ ਦਾ ਦੇਸ਼ ਆਜ਼ਾਦ ਹੋਇਆ ਜੀ ਤਾਂ ਡਰਾਈਵਰ ਬੋਰਡ ਕਿਤੇ ਨਹੀਂ ਕਿਤੇ ਬਣਿਆ ਹੋਇਆ ਜੀ। ਸਰਕਾਰ ਨੂੰ ਚਾਹੀਦਾ ਵੀ ਇੱਕ ਡਰਾਈਵਰ ਬੋਰਡ ਬਣਾਏ ਜਾਣ ਜਿਹਦੇ ਵਿੱਚ ਸਰਕਾਰੀ ਤੇ ਪ੍ਰਾਈਵੇਟ ਸਾਡੇ ਟੈਕਸੀ ਯੂਨੀਅਨਾਂ ਦੇ ਵੀ ਨੁਮਾਇੰਦੇ ਲਏ ਜਾਣ, ਤਾਂ ਕਿ ਸਾਰਾ ਕੰਮ ਜਿਹੜਾ ਬਹੁਤ ਵਧੀਆ ਢੰਗ ਦੇ ਨਾਲ ਚੱਲੇ ਜੀ।
ਦਰਪੇਸ਼ ਸਮੱਸਿਆਵਾਂ ਦਾ ਹੱਲ ਹੁੰਦਾ ਰਹੇ।
ਹਾਂਜੀ, ਕਿਉਂਕਿ ਇਹ ਸਮੱਸਿਆ ਦਾ ਹੱਲ ਨਹੀਂ ਹੈ ਜੀ। ਤੁਸੀਂ ਦੇਖੋ, ਜੇ ਆਪਾਂ ਇੰਡੀਆ ਦੇ ਇਨਫਰਾਸਟਰਕਚਰ ਦੀ ਗੱਲ ਕਰੀਏ ਜੀ, ਅੱਜ ਜਿੱਥੇ ਐਡੇ ਐਡੇ ਵੱਡੇ ਵੱਡੇ ਹਾਈਵੇ ਬਣ ਗਏ ਹੈ, ਤਾਂ ਜਿਹਦਾ ਦਿਲ ਕਰਦਾ ਜੀ ਉੱਥੋਂ ਹੀ ਅਗਲਾ ਕੱਟ ਰੱਖ ਲੈਂਦਾ ਹੈ ਜੀ। ਸਰਕਾਰ ਆਪਣੇ ਵੱਲੋਂ ਬਹੁਤ ਵਧੀਆ ਕਰ ਰਹੀ ਹੈ ਜੀ ਉਪਰਾਲਾ, ਪਰ ਉਹ ਕੱਟ ਨੂੰ ਫਿਰ ਮੁੜ ਕੇ ਕੋਈ ਭਰਦਾ ਨਹੀਂ। ਉਹਦੇ ਵਿੱਚੋਂ ਲੋਕੀ ਕੀ ਕਰਦੇ ਜੀ, ਰੋਂਗ ਸਾਈਡ ਆ ਜਾਂਦੇ ਆ। ਧੁੰਦਾਂ ਦੇ ਵਿੱਚ ਕਿਤੇ ਨਾ ਕਿਤੇ ਕੋਈ ਇੱਦਾਂ ਦੀ ਮਿਸਹੈਪਨਿੰਗ ਹੋ ਗਈ ਜੀ, ਇੱਕ ਤਾਂ ਬੰਦਾ ਸੜਕ ਦੁਰਘਟਨਾ ਦੇ ਵਿੱਚ ਮਤਲਬ ਕਿ ਮੌਤ ਹੋ ਜਾਂਦੀ ਹੈ ਜੀ ਉਹਦੀ। ਡਰਾਈਵਰ ਨੂੰ ਅਫਸੋਸ ਹੁੰਦਾ, ਡਰਾਈਵਰ ਚਾਹੁੰਦਾ ਹੈ ਵੀ ਮੈਂ ਉਹਦੀ ਮਦਦ ਕਰਾਂ ਜੀ, ਪਰ ਇੱਕ ਤਾਂ ਮਰ ਗਿਆ, ਦੂਜਾ ਲੋਕਾਂ ਨੇ ਡਰਾਈਵਰ ਨੂੰ ਕੁੱਟ-ਕੁੱਟ ਕੇ ਬੁਰਾ ਹਾਲ ਕਰਕੇ ਉਹਨੂੰ ਵੀ ਲੋਕ ਮਾਰ ਦਿੰਦੇ ਆ ਜੀ। ਕੁਛ ਤਾਂ ਇੱਦਾਂ ਦੀ ਵੀਡੀਓ ਵੀ YouTube 'ਤੇ ਨੈੱਟ 'ਤੇ ਪਈਆਂ ਨੇ ਵੀ ਹਲਕਾ ਜਿਹੀ ਵੀ ਕਿਤੇ ਟੱਚਿੰਗ ਵਗੈਰਾ ਹੋ ਗਈ ਜੀ ਗੱਡੀ, ਤਾਂ ਦੇਖੋ ਜੀ ਟਰੱਕਾਂ ਦੇ ਟਰੱਕ ਟੈਕਸੀਆਂ ਨੂੰ ਅੱਗ ਲਾ ਕੇ ਡਰਾਈਵਰਾਂ ਨੂੰ ਵਿੱਚੇ ਸਾੜ ਦਿੱਤਾ ਜਾਂਦਾ ਹੈ ਜੀ। ਤਾਂ ਦੇਖੋ ਜੀ, ਇੱਕ ਤਾਂ ਵੈਸੇ ਵਿਚਾਰਾ ਬੰਦਾ ਮਰ ਗਿਆ, ਦੂਜਾ ਵੀ ਮਾਰਦਾ ਜੀ। ਤਾਂ ਸਰਕਾਰ ਨੂੰ ਸੋਚਣਾ ਚਾਹੀਦਾ ਸੀਗਾ ਜੀ ਵੀ ਇਹਦਾ ਕੋਈ ਵਿੱਚ ਵਾਲਾ ਹੱਲ ਕੱਢਦੇ ਤਾਂ ਕਿ ਦੋਏ ਪਾਰਟੀਆਂ ਦਾ ਕੋਈ ਨੁਕਸਾਨ ਨਾ ਹੁੰਦਾ, ਸਭ ਦਾ ਹੀ ਭਲਾ ਹੁੰਦਾ ਜੀ।
ਅੱਛਾ, ਕੋਈ ਐਸੀ ਕੋਈ ਘਟਨਾ ਤੁਹਾਨੂੰ ਲੱਗਦਾ ਕਿਸੇ ਨਾਲ ਅਜਿਹੀ ਵਾਪਰੀ ਹੈ ਕਿ ਜਿੱਥੇ ਤੁਹਾਨੂੰ ਲੱਗਦਾ ਹੋਵੇ ਕਿ ਨਹੀਂ, ਗਲਤੀ ਸਾਡੀ ਨਹੀਂ ਸੀ ਪਰ ਨੁਕਸਾਨ ਸਾਡਾ ਹੋ ਗਿਆ, ਗੱਡੀ ਦਾ ਹੋ ਗਿਆ ਜਾਂ ਫਿਰ ਡਰਾਈਵਰ ਦਾ ਹੋ ਗਿਆ, ਕਿਤੇ ਕੋਈ ਵਾਪਰੀ ਤੁਹਾਡੇ ਧਿਆਨ 'ਚ ਘਟਨਾ ਕੋਈ?
ਅਕਸਰ ਹੁੰਦਾ ਜੀ, ਇਹ ਤੇ ਦੂਜੇ ਦੀ ਗਲਤੀ ਨਾਲ ਅਸੀਂ ਆਪ ਮਰਦੇ ਹਾਂ। ਦੇਖੋ, ਸਾਡਾ ਤੇ ਦਿਨ ਰਾਤ ਰੋਡ ਤੇ ਚੱਲਣਾ ਹੈ, ਸਾਡੇ ਤੋਂ ਬਿਹਤਰ ਡਰਾਈਵਿੰਗ ਕੋਈ ਜਾਣਦਾ ਵੀ ਨਹੀਂ। ਮੈਂ ਆਪਣੀ ਗੱਲ ਨਹੀਂ ਕਰ ਰਿਹਾ, ਸਾਰਿਆਂ ਦੀ ਐਕਸਪੀਰੀਅੰਸ, ਜਿਹਨੂੰ ਅਨੁਭਵ ਕਹਿੰਦੇ, ਅਸੀਂ ਦਿਨ ਰਾਤ ਚੱਲਦੇ ਹਾਂ। ਲੇਕਿਨ ਬਹੁਤਾਇਤ ਲੋਕ ਐਸੇ ਨੇ, 140 ਕਰੋੜ ਦੀ ਜਨਸੰਖਿਆ ਹੈ, ਬਹੁਤ ਲੋਕ ਐਸੇ ਨੇ ਜਿਹੜੇ ਘੱਟ ਵੱਧ ਹੀ ਰੋਡਾਂ ਤੇ ਆਉਂਦੇ ਆ। ਲਾਇਸੈਂਸ ਬਣਵਾਇਆ ਤੇ ਉਹ ਵੀ ਕਿਤੇ ਲੈ ਦੇ ਕੇ ਬਣਵਾ ਲਿਆ, ਨਿਯਮ ਪੂਰੇ ਪਤਾ ਨਹੀਂ ਹੈ, ਟੈਸਟ ਕਿਤੇ ਹੋਇਆ ਨਹੀਂ ਹੈ।
ਇੱਦਾਂ ਦੇ ਬੰਦੇ ਫਿਰ ਜਿਹੜਾ ਸਹੀ ਵੀ ਚੱਲ ਰਿਹਾ ਉਹਨੂੰ ਵੀ ਗਲਤ ਸਾਬਿਤ ਕਰ ਦਿੰਦੇ ਆ, ਠੋਕ ਪਿੱਟ ਕੇ, ਕਿਤੇ ਵੀ ਲੱਗ ਕੇ ਐਕਸੀਡੈਂਟ ਹੋ।
ਅੱਛਾ, ਹੁਣ ਤੁਹਾਡਾ ਵੀ ਤੇ ਇਹਦੇ ਵਿੱਚ ਨੁਕਸਾਨ ਆ ਬਾਈ, ਗੱਡੀਆਂ ਖੜੀਆਂ ਕਰਤੀਆਂ ਤੁਸੀਂ, 1000, 1500, 2000 ਦਾ ਇੱਕ ਬੰਦਾ ਕੰਮ ਕਰਦਾ ਹੋਊਗਾ, ਲੱਖਾਂ ਦਾ ਨੁਕਸਾਨ ਤਾਂ ਤੁਹਾਡਾ ਵੀ ਇਹਦੇ 'ਚ।
ਬਿਲਕੁਲ ਹੈ ਜੀ, ਲੇਕਿਨ ਹੁਣ ਕੀ ਕਰੀਏ? ਇਸ ਨੁਕਸਾਨ ਨਾਲੋਂ ਜਿਹੜਾ ਗੌਰਮੈਂਟ ਨੇ ਸਾਡੇ ਤੇ ਥੋਪਤਾ ਉਹ ਸਭ ਤੋਂ ਵੱਡਾ।
ਉਹ ਵੱਡਾ ਨੁਕਸਾਨ।
ਜੇ ਅਸੀਂ, ਮੈਂ ਮੇਰੇ ਵਰਗਾ ਬੰਦਾ ਕਿਤੇ ਬਾਈ ਚਾਂਸ ਐਕਸੀਡੈਂਟ ਕਰਕੇ ਕੋਈ ਬੰਦਾ ਅੱਗੇ ਆ ਗਿਆ, ਮਰ ਗਿਆ, ਮੈਂ 10 ਸਾਲ ਲਈ ਚਲਾ ਗਿਆ, ਮੇਰਾ ਪਰਿਵਾਰ ਕੌਣ ਦੇਖੇਗਾ ਪਿੱਛੇ? 10 ਸਾਲ ਬਹੁਤ ਲੰਬਾ ਸਮਾਂ ਹੁੰਦਾ। ਉੱਪਰੋਂ 7 ਲੱਖ ਜੁਰਮਾਨਾ, ਜੇ ਉਹ ਨਾ ਭਰਿਆ ਤੇ ਉਹਦੇ ਬਦਲੇ ਵੀ ਕਿਤੇ ਸਜ਼ਾ ਮਿਲਣੀ 2-4 ਸਾਲ ਦੀ, ਤੇ ਫਿਰ ਮੇਰਾ ਪਰਿਵਾਰ ਕੌਣ ਦੇਖੇਗਾ?
ਸਜ਼ਾ ਹੋਰ ਵੱਧ ਸਕਦੀ, ਹੋਰ ਵੱਧ ਜਾਣੀ। ਬਾਈ, ਆਮ ਲੋਕ ਤੁਹਾਨੂੰ ਹੋ ਗਿਆ ਜਾਂ ਟਰੱਕਾਂ ਵਾਲਿਆਂ ਨੂੰ, ਵੀਰਾਂ ਨੂੰ, ਜਿਵੇਂ ਸਾਡੇ ਵਰਗੇ ਆ ਕਾਰਾਂ ਚਲਾਉਂਦੇ ਆ, ਹੋਰ ਬੜੇ ਰੋਡ ਤੇ ਗੱਡੀਆਂ ਚਲਾਉਂਦੇ, ਉਹਨਾਂ ਦਾ ਸਮਰਥਨ ਮਿਲ ਰਿਹਾ ਤੁਹਾਨੂੰ? ਕੋਈ ਬੰਦਾ ਆ ਕੇ ਖੜ ਰਿਹਾ ਤੁਹਾਡੇ ਕੋਲ ਕਿ ਬਾਈ ਹਾਂ ਗੱਲ ਤਾਂ ਠੀਕ ਆ ਯਾਰ, ਆਪਾਂ ਨੂੰ ਸਾਥ ਦੇਣਾ ਬਣਦਾ?
ਦੇਖੋ ਜੀ, ਲੋਕਾਂ ਨੂੰ ਪਤਾ ਹੀ ਨਹੀਂ ਹੈ ਹਾਲਾਂ ਤੱਕ। ਇਹ ਜਿਹੜਾ ਚੱਲ ਰਿਹਾ ਜੀ ਪ੍ਰੋਟੈਸਟ, ਇਹਦੇ ਵਿੱਚ ਸਿਰਫ ਕਮਰਸ਼ੀਅਲ ਵਹੀਕਲ ਆਏ ਆ। ਇਹਦੇ ਵਿੱਚ ਚਾਹੇ ਆਪਾਂ ਟਰਾਂਸਪੋਰਟ ਅਤੇ ਟੂਰਿਸਟ ਪਰਮਿਟ ਦੀ ਗੱਲ ਕਰੀਏ, ਪਰ ਆਮ ਲੋਕ ਅਜੇ ਅਵੇਅਰ ਹੀ ਨਹੀਂ ਹੈ ਜੀ, ਪਤਾ ਹੀ ਨਹੀਂ ਹੈ ਜੀ ਲੋਕਾਂ ਨੂੰ, ਕਿਉਂਕਿ ਜਿਹੜਾ ਇਹ ਕਾਨੂੰਨ ਹੈ ਇਹ ਹਰ ਇੱਕ ਉਸ ਬੰਦੇ ਵਾਸਤੇ ਹੈ, ਜਿਵੇਂ ਮੈਂ ਪਹਿਲਾਂ ਵੀ ਦੱਸ ਕੇ ਹਟਿਆ, ਜਿਹਦੇ ਕੋਲ ਲਾਇਸੈਂਸ ਹੈਗਾ ਏ। ਦੇਖੋ ਜੀ, ਜਿਵੇਂ ਹੁਣ ਆਪਾਂ ਜੇ ਗੱਲ ਕਰੀਏ ਜੀ, ਆਪਾਂ ਰੋਡ ਤੇ ਕਿਤੇ ਨਾ ਕਿਤੇ ਨਿਕਲਦੇ ਹਾਂ ਜੀ, ਰੋਡ ਦੇ ਉੱਪਰ ਪਹਿਲਾਂ ਠੇਕੇ ਸਰਕਾਰ ਨੇ 500 ਮੀਟਰ ਅੰਦਰ ਕਰ ਦਿੱਤੇ ਸੀਗੇ ਜੀ, ਪਰ ਅੱਜ ਦੇ ਟਾਈਮ ਦੇ ਵਿੱਚ ਬਾਈ ਜੀ ਜਿਹੜੇ ਠੇਕੇ ਰੋਡ ਦੇ ਉੱਪਰ ਆ ਗਏ ਬਿਲਕੁਲ, ਔਰ ਉਹ ਐਦਾਂ ਸ਼ਾਈਨ ਮਾਰਦੇ, ਜੇ ਮੈਂ ਕਹਿੰਦਾ ਵੀ ਕਿਸੇ ਦਾ ਪੀਣ ਦਾ ਦਿਲ ਨਾ ਕਰੇ, ਅਗਲਾ ਤਾਂ ਵੀ ਕਹਿੰਦਾ ਯਾਰ ਠੇਕੇ 'ਚੋਂ ਦੋ ਘੁੱਟ ਸ਼ਰਾਬ ਪੀ ਕੇ ਚੱਲੀਏ। ਇਹੋ ਜਿਹਾ ਕੰਮ ਕੌਣ ਕਰਦਾ ਏ ਜੀ? ਵੱਡੇ ਘਰਾਣੇ ਦੇ ਜਿਹੜੇ ਰਹੀਸ ਵਿਗੜੇ ਜਾਂਦੇ ਹੁੰਦੇ ਆ ਜੀ। ਅਕਸਰ ਜਿਹੜਾ ਟਰੱਕ ਹੈ, ਟਰੱਕ ਦੀ ਤਾਂ ਸਪੀਡ ਲਿਮਟ ਹੈ ਜੀ 60 ਦੀ ਹੁੰਦੀ ਹੈ। ਕਿਤੇ ਤੁਸੀਂ ਦੇਖਿਆ ਵੀ ਟਰੱਕ 120 ਤੇ ਚੱਲ ਰਿਹਾ? ਕੋਈ ਟੈਕਸੀ ਦੇਖੀ ਹੈ ਜਿਹੜੀ ਆਪਣੀ ਸਪੀਡ ਤੋਂ ਜ਼ਿਆਦਾ ਚੱਲਦੀ ਹੈ? ਅੱਜ ਕੱਲ੍ਹ ਤਾਂ ਜਿਹੜੇ ਕਿਰਾਏ ਭਾੜੇ ਆ ਜੀ ਉਹ ਇੰਨੇ ਘੱਟ ਚੁੱਕੇ ਆ ਜੀ, ਵੈਸੇ ਹੀ ਡਰਾਈਵਰ ਨੂੰ ਹੁੰਦਾ ਯਾਰ ਵੀ ਮੈਂ ਆਪਣਾ ਤੇਲ ਬਚਾ ਕੇ ਚੱਲਾਂ ਤਾਂ ਕਿ ਮੇਰੇ ਕੋਲ 2 ਰੁਪਏ ਵੱਧ ਬਚ ਜਾਣ ਜੀ। ਪਰ ਕੋਈ ਵੀ ਹੁਣ ਤੁਸੀਂ ਦੇਖੋ ਸਾਡੀ ਮਜਬੂਰੀ ਕਿੰਨੀ ਜ਼ਿਆਦਾ ਹੋ ਚੁੱਕੀ ਹੈ ਜੀ। ਜੇ ਅੱਜ ਇੱਕ ਸਟੇਟ ਦੀ ਗੱਡੀ ਦੂਜੀ ਸਟੇਟ ਦੇ ਵਿੱਚ ਐਂਟਰ ਕਰਦੀ ਹੈ ਜੀ, ਮੰਨ ਲਓ ਸਾਡੀ PB01 ਗੱਡੀ ਹਰਿਆਣੇ 'ਚ ਐਂਟਰ ਕਰੀ ਹੈ ਜੀ, ਉੱਥੇ ਅਸੀਂ ਹਰਿਆਣਾ ਗੌਰਮੈਂਟ ਨੂੰ ਟੈਕਸ ਦੇ ਰਹੇ ਹਾਂ ਜੀ।
ਟੈਕਸ ਦੇ ਕੇ ਅੰਦਰ ਵੜੋ।
ਹਿਮਾਚਲ 'ਚ ਐਂਟਰ ਕਰੀ ਹੈ ਜੀ ਤਾਂ ਹਿਮਾਚਲ ਦੇ ਵਿੱਚ ਆਪਾਂ ਟੈਕਸ ਦੇ ਰਹੇ ਹਾਂ। ਦਿੱਲੀ ਐਂਟਰ ਕਰੀ ਹੈ ਜੀ ਤਾਂ ਦਿੱਲੀ ਗੌਰਮੈਂਟ ਨੂੰ ਟੈਕਸ ਦੇ ਰਹੇ ਹਾਂ। ਦੇਖੋ ਚੰਡੀਗੜ੍ਹ ਦੇ ਵਿੱਚ ਜੇ ਚਿੱਟੀ ਪਲੇਟ ਗੱਡੀ ਦੀ ਜਿਹੜੀ ਪਾਰਕਿੰਗ ਹੈ ਜੀ ਉਹ ਤਾਂ ਹੈਗੀ ਹੈ ਜੀ 14 ਰੁਪਏ, ਪੀਲੀ ਪਲੇਟ ਦੀ ਜਿਹੜੀ ਪਾਰਕਿੰਗ ਹੈ ਜੀ ਉਹ ਹੈਗੀ 28 ਰੁਪਏ। ਇਹ ਕਿਤੇ ਨਾ ਕਿਤੇ ਸਰਕਾਰ ਤਾਂ ਸਾਡੇ ਬਾਰੇ ਸੋਚਦੀ ਓ ਨਹੀਂ ਹੈ ਜੀ। ਸਰਕਾਰ ਨੂੰ ਵੀ ਚਾਹੀਦਾ, ਦੇਖੋ ਸਰਕਾਰ ਕਹਿੰਦੀ ਹੈ ਵੀ ਜਿਹੜਾ ਬੰਦਾ ਸਵੈ ਰੋਜ਼ਗਾਰ ਕਰਕੇ ਆਪਣਾ ਪੇਟ ਪਾਲ ਰਿਹਾ ਏ ਤੇ ਅਸੀਂ ਉਹਦਾ ਸਾਥ ਦੇ ਰਹੇ ਹਾਂ ਜੀ, ਪਰ ਇਹ ਤਾਂ ਸਾਨੂੰ ਉਲਟਾ ਦੱਬਣ ਦੀ ਕੋਸ਼ਿਸ਼ ਹੋਊਗੀ। ਇੱਕ ਤਾਂ ਅਸੀਂ ਸਰਕਾਰ ਨੂੰ ਟੈਕਸ ਦਿੰਦੇ ਹਾਂ ਜੀ, ਕਿਉਂਕਿ ਕੋਈ ਵੀ ਗੱਡੀ ਜੇ ਆਪਾਂ ਇੱਕ ਛੋਟੀ ਕਾਰ ਦੀ ਗੱਲ ਕਰੀਏ, ਜੇ ਟੈਕਸੀ ਗੱਡੀ ਕਿਤੇ ਪੈਸੰਜਰ ਲੈ ਕੇ ਨਿਕਲਦੀ ਹੈ ਜੀ, ਸਟੇਟ ਟੈਕਸ ਤੋਂ ਇਲਾਵਾ ਜੀ ਉਹ ਤੁਸੀਂ ਦੇਖੋ ਪਰ ਕਿਲੋਮੀਟਰ ਦੇ 2 ਰੁਪਏ ਗੌਰਮੈਂਟ ਨੂੰ ਦੇ ਰਹੀ ਹੈ ਜੀ, ਤੇ ਪਰ ਸਾਡਾ ਕਿਤੇ ਕੋਈ ਸੁਣਵਾਈ ਓ ਨਹੀਂ ਹੈ ਜੀ। ਸਰਕਾਰ ਨੂੰ ਸਾਡੇ ਬਾਰੇ ਸੋਚਣਾ ਚਾਹੀਦਾ, ਪਰ ਕਿਤੇ ਨਾ ਕਿਤੇ ਉਹੀ ਗੱਲ ਆ ਜਾਂਦੀ ਹੈ ਜੀ ਵੀ ਇਹ ਸਾਨੂੰ ਪਰੇਸ਼ਾਨ ਕਰਕੇ ਵੱਡਿਆਂ ਘਰਾਣਿਆਂ ਨੂੰ, ਵੱਡੀਆਂ ਕੰਪਨੀਆਂ ਨੂੰ ਸਾਡਾ ਕੰਮ ਸੌਂਪਣਾ ਚਾਹੁੰਦੇ ਆ ਜੀ, ਪਰ ਅਸੀਂ ਬਿਲਕੁਲ ਐਦਾਂ ਦਾ ਨਹੀਂ ਹੋਣ ਦੇਵਾਂਗੇ ਜੀ।
ਠੀਕ ਹੈ। ਅੱਛਾ, ਤੁਹਾਡੀ ਜਿਵੇਂ ਇਹ ਤੁਹਾਡੇ ਆ ਲੋਕਲ ਜਥੇਬੰਦੀ ਦੇ ਬੰਦੇ ਹੀ ਨੇ ਜਾਂ ਤੁਹਾਡੀ ਕੋਈ ਨੈਸ਼ਨਲ ਲੈਵਲ ਤੇ ਕੋਈ ਹੈ ਜਿਨ੍ਹਾਂ ਨਾਲ ਤੁਹਾਡਾ ਇਸ ਵੇਲੇ ਕੋਆਪਰੇਟ ਚੱਲ ਰਿਹਾ ਹੋਵੇ, ਉਹਨਾਂ ਨਾਲ ਗੱਲ ਚੱਲ ਰਹੀ ਹੋਵੇ ਕਿ ਕਿੰਨਾ ਟਾਈਮ ਚੱਲੂਗੀ ਆਪਣੀ ਹੜਤਾਲ, ਕੀ ਕਰਨਾ ਕੀ ਨਹੀਂ ਕਰਨਾ? ਤੁਸੀਂ ਡਿਸੀਜਨ ਆਪਣੇ ਲੈਵਲ ਤੇ ਲੈ ਰਹੇ ਹੋ ਜਾਂ ਉੱਪਰ ਕਿਸੇ ਨਾਲ ਗੱਲ ਹੋ ਰਹੀ ਹੈ ਤੁਹਾਡੀ ਆਪਣੀ ਜਥੇਬੰਦੀ?
ਬਿਲਕੁਲ ਜੀ, ਸਾਡੀ ਦੇਖੋ ਜੀ, ਇਸ ਟਾਈਮ ਤਾਂ ਅਸੀਂ ਪੂਰੇ ਪੰਜਾਬ ਦੇ ਇੱਥੇ ਟੈਕਸੀ ਯੂਨੀਅਨਾਂ ਦੇ ਨੁਮਾਇੰਦੇ ਇਕੱਠੇ ਹੋਏ ਹਾਂ ਜੀ, ਅਲੱਗ-ਅਲੱਗ ਜਥੇਬੰਦੀਆਂ ਇੱਥੇ ਪਹੁੰਚੀਆਂ ਨੇ, ਪਰ ਸਾਡੀ ਆਲ ਇੰਡੀਆ ਦੇ ਵਿੱਚ ਗੱਲਬਾਤ ਬਿਲਕੁਲ ਨਿਰੰਤਰ ਚੱਲ ਰਹੀ ਹੈ ਜੀ ਟੈਕਸੀ ਸੰਗਠਨਾਂ ਦੇ ਨਾਲ। ਜਿਵੇਂ ਵੀ ਅੱਗੇ ਉਹ ਮੈਸੇਜ ਲਾਣਗੇ, ਉੱਦਾਂ ਹੀ ਅਸੀਂ ਉਹ ਮੈਸੇਜ ਫੋਲੋ ਕਰਾਂਗੇ ਜੀ। ਤੇ ਫਿਲਹਾਲ ਤੇ ਆਪਾਂ ਨਹੀਂ ਚਾਹੁੰਦੇ ਵੀ ਆਪਾਂ ਸਾਰੇ ਹੀ, ਦੇਖੋ ਤੁਸੀਂ ਕੈਮਰਾ ਵੀ ਚਾਹੇ ਚਾਰੇ ਪਾਸੇ ਨੂੰ ਘੁਮਾ ਸਕਦੇ ਹੋ ਜੀ, ਦੇਖੋ ਤੁਸੀਂ ਵੀ ਅਸੀਂ ਬਹੁਤ ਹੀ ਪੀਸਫੁਲੀ ਪ੍ਰੋਟੈਸਟ ਕਰ ਰਹੇ ਹਾਂ, ਇੱਕ ਰੋਸ ਕਰ ਰਹੇ ਹਾਂ। ਇੱਕ ਬੇਨਤੀ ਵੀ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਅਸੀਂ ਸਰਕਾਰ ਨੂੰ ਕਰਾਂਗੇ ਵੀ ਸਾਨੂੰ ਜੀ ਲੈਣ ਦਿੱਤਾ ਜਾਵੇ, ਸਾਨੂੰ ਆਪਣੇ ਬੱਚੇ ਪਾਲ ਲਿੱਤੇ ਜਾਣ ਜੀ, ਤੇ ਇਹ ਜਿਹੜੇ ਕਾਲੇ ਕਾਨੂੰਨ ਨੇ ਇਹ ਜਲਦੀ ਤੋਂ ਜਲਦੀ ਵਾਪਸ ਲਏ ਜਾਣ ਜੀ।
ਠੀਕ ਹੈ। ਤਾਂ ਜਿਹੜੇ ਟੈਕਸੀ ਡਰਾਈਵਰ ਨੇ, ਇਹਨਾਂ ਨੇ ਇੱਕ ਜਿਹੜੀ ਵਿੱਚੋਂ ਖਾਸ ਗੱਲ ਕੀਤੀ ਹੈ, ਉਹ ਜੇ ਤੁਹਾਡੇ ਧਿਆਨ 'ਚ ਨਹੀਂ ਆਈ ਤਾਂ ਮੈਂ ਉਸ ਨੂੰ ਅੰਡਰਲਾਈਨ ਕਰਕੇ ਇੱਕ ਦੱਸਣੀ ਚਾਹੁੰਦਾ ਕਿ ਉਹ ਕਹਿੰਦੇ ਕਿ ਇੱਕ ਪਾਰਕਿੰਗ ਦਾ ਇੱਕ ਛੋਟਾ ਜਿਹਾ ਮਸਲਾ ਹੀ ਹੈ ਕਿ ਜੇ ਪਾਰਕਿੰਗ ਦੇ ਵਿੱਚ ਕੋਈ ਚਿੱਟੀ ਪਲੇਟ ਵਾਲਾ, ਯਾਨੀ ਕੋਈ ਨਿੱਜੀ ਵਹੀਕਲ ਆਪਣਾ ਖੜਾ ਕਰਦਾ, ਤਾਂ ਉਹਦੀ ਜਿਹੜੀ ਪਰਚੀ ਲੱਗਣੀ ਹੈ ਚੰਡੀਗੜ੍ਹ ਦੇ ਵਿੱਚ ਸਰਕਾਰੀ ਜਾਂ ਜਿਹੜਾ ਡਿਪਾਰਟਮੈਂਟ ਆ ਉਹਦੀ, ਉਹ 14 ਰੁਪਏ ਲੱਗਣੀ ਆ। ਪਰ ਜਦੋਂ ਇਹ ਆਪਣੀ ਪੀਲੀ ਪਲੇਟ ਵਾਲੀ ਗੱਡੀ, ਯਾਨੀ ਕਮਰਸ਼ੀਅਲ ਵਹੀਕਲ ਹੋ ਜਾਂਦਾ, ਜਦੋਂ ਪੀਲੀ ਪਲੇਟ ਲੱਗ ਗਈ ਉਹ ਟੈਕਸੀ ਹੋ ਜਾਂਦੀ, ਉਹ ਵਹੀਕਲ ਕਮਰਸ਼ੀਅਲ ਹੋ ਜਾਂਦਾ, ਤਾਂ ਉਹ ਕਹਿੰਦੇ ਸਾਡੀ 28 ਰੁਪਏ ਹੈ, ਯਾਨੀ ਉਹਦੀ ਦੁੱਗਣੀ ਆ। ਹੁਣ ਗੱਲ ਇੱਥੇ ਇਹ ਵੀ ਹੈ ਕਿ ਜਿਹੜਾ ਨਿੱਜੀ ਵਹੀਕਲ ਲੈ ਕੇ ਗਿਆ ਚਿੱਟੀ ਪਲੇਟ ਵਾਲਾ, ਉਹਦਾ ਰੁਜ਼ਗਾਰ ਦਾ ਸਾਧਨ ਕੋਈ ਹੋਰ ਹੈ, ਯਾਨੀ ਕਮਰਸ਼ੀਅਲ ਤਾਂ ਫਿਰ ਉਹ ਵੀ ਹੈ, ਉਹਦਾ ਰੁਜ਼ਗਾਰ ਦਾ ਸਾਧਨ ਹੈ ਜਿਹੜਾ ਉਹਦਾ ਕੋਈ ਵੱਖਰਾ ਹੈ, ਯਾਨੀ ਕਮਾਈ ਤਾਂ ਉਹ ਵੀ ਕਰ ਰਿਹਾ। ਪਰ ਜਿਹੜੇ ਇਹ ਲੋਕ ਨੇ, ਇਹਨਾਂ ਦਾ ਰੁਜ਼ਗਾਰ ਇਸ ਜਿਹੜੀ ਕੈਬ ਹੈ ਇਹਦੇ ਤੋਂ ਚੱਲ ਰਿਹਾ, ਯਾਨੀ ਉਹ ਚਿੱਟੀ ਪਲੇਟ ਵਾਲਾ ਵੀ ਕੋਈ ਰੁਜ਼ਗਾਰ ਕਰ ਰਿਹਾ, ਇਹ ਵੀ ਰੁਜ਼ਗਾਰ ਕਰ ਰਹੇ ਨੇ। ਫਿਰ ਇਹਨਾਂ ਵਾਸਤੇ ਜਿਹੜਾ ਇਹ ਕਹਿੰਦੇ ਨੇ ਕਿ ਸਾਡੇ ਖਿਲਾਫ ਇਹ ਜ਼ਿਆਦਤੀ ਹੈ ਜੀ, ਇਹ ਨਹੀਂ ਹੋਣਾ ਚਾਹੀਦਾ। ਇਸੇ ਤਰ੍ਹਾਂ ਦੇ ਨਾਲ ਜੀ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਵਿਕਰਮ ਸਿੰਘ ਪੁੰਡੀਰ ਹੈ ਜੀ।
ਜੀ, ਤੁਸੀਂ ਪ੍ਰੈਜ਼ੀਡੈਂਟ ਹੋ?
ਜੀ, ਹਾਂਜੀ ਹਾਂਜੀ, ਟਰਾਈ ਸਿਟੀ ਕੈਬ ਐਸੋਸੀਏਸ਼ਨ ਮੇਰੀ ਐਸੋਸੀਏਸ਼ਨ ਹੈ, ਉਹਦਾ ਮੈਂ ਪ੍ਰੈਜ਼ੀਡੈਂਟ ਹੈ ਜੀ।
ਹਾਂਜੀ, ਅੱਛਾ, ਇਹ ਹੁਣ ਕੋਈ ਫੈਸਲਾ ਆਇਆ ਕਿ ਕਿੰਨਾ ਟਾਈਮ ਬੰਦ ਰਹੂਗਾ ਜਾਂ ਕੇਂਦਰ ਸਰਕਾਰ ਦਾ ਫੈਸਲਾ ਕੀ ਹੈ? ਕੋਈ ਮੀਟਿੰਗ ਦਾ ਹਵਾਲਾ ਪਹੁੰਚਿਆ ਤੁਹਾਡੇ ਕੋਲ ਕਿਸੇ?
ऐसा है जी, कल से एक र्यूमर चल रहा है कि कुछ इन आपस में इनका समझौता हो गया है, हमारा कोई प्रतिनिधि इनको मिला है, एक्चुअल में हमें तो पता नहीं है। हम तो ऑलरेडी आज का दिन हमारा फिक्स था और हम यही मांग करते हैं जी ये कानून है जो गलत है वो वापस होना चाहिए, है ना। और अगर कोई मीटिंग हुई भी है तो उसका क्लियर करें गृह मंत्री साहब अमित शाह जी, या पहले तो भारत सरकार की ओर से कोई स्टेटमेंट आए।
ਤੁਹਾਡੀ ਨੈਸ਼ਨਲ ਆਰਗੇਨਾਈਜੇਸ਼ਨ ਆਰਗੇਨਾਈਜੇਸ਼ਨ ਵੱਲੋਂ ਕੋਈ ਪਹੁੰਚਿਆ ਤੁਹਾਡੇ ਕੋਲ ਕੋਈ ਮੈਸੇਜ?
नहीं, हमारे हमारी तरफ से कोई हमें कोई मैसेज नहीं मिला जी। देखो, बातें कहने की ये हैं कि जिन्होंने समझौता करा, पहले तो क्या जो स्ट्राइक उन्होंने कॉल की थी, समझना होगा। और अगर उन्होंने कॉल नहीं की थी तो क्यों गए वहाँ पर समझौता करने, पहली बात। दूसरी बात है, चलो चले भी गए, मान लेते उनके लिंक है ऊपर, है ना, क्योंकि सरकारें एक बिल्ली थैले से निकाल ही देती हैं जब उन्होंने कोई ऐसे एजिटेशन ख़त्म करना होता है। चलो चले ही गए, कोई बात नहीं। क्या उन्होंने जो स्ट्राइक करके बैठे हुए 3 दिन से, किसी यूनियन, किसी एसोसिएशन से पूछा? पूछना चाहिए था उनको जी।
ਠੀਕ ਹੈ, ਯਾਨੀ ਤੁਹਾਨੂੰ ਨਹੀਂ ਕਿਸੇ ਨੂੰ ਪੁੱਛਿਆ ਗਿਆ ਤੇ ਕਾਨੂੰਨ ਹੋਂਦ ਦੇ ਵਿੱਚ ਲਿਆਂਦਾ। ਬਿਲਕੁਲ ਉਵੇਂ ਹੀ ਜਿਵੇਂ ਕਿਸਾਨਾਂ ਵਾਲਾ ਮਸਲਾ ਸੀਗਾ, ਉਹ ਵੀ ਕਹਿੰਦੇ ਸੀ ਕਿ ਸਾਨੂੰ ਵੀ ਨਹੀਂ ਪੁੱਛਿਆ ਗਿਆ, ਕਾਨੂੰਨ ਸਾਡੇ ਵਾਸਤੇ ਬਣੇ ਆ ਤੇ ਘੱਟੋ ਘੱਟ ਸਾਨੂੰ ਵਿੱਚ ਬਿਠਾ ਲੈਂਦੇ। ਤਾਂ ਇਸ ਵੇਲੇ ਸਾਰੀਆਂ ਕੈਬ ਜਿਹੜੀਆਂ ਨੇ ਉਹ ਬੰਦ ਨੇ ਭਾਈ। ਮੋਹਾਲੀ, ਖਰੜ, ਚੰਡੀਗੜ੍ਹ, ਤੁਸੀਂ ਇਸ ਏਰੀਏ ਦੇ ਵਿੱਚੋਂ ਜੇਕਰ ਤੁਸੀਂ ਕੋਈ ਕੈਬ ਲੱਭ ਰਹੇ ਹੋ ਤਾਂ ਇਹ ਤੁਹਾਨੂੰ ਘੱਟੋ ਘੱਟ 1-2 ਦਿਨ ਤਾਂ ਹੋਰ ਕੈਬ ਨਹੀਂ ਮਿਲੇਗੀ। ਜੇਕਰ ਸ਼ਾਮ ਤੱਕ ਜਾਂ ਕੱਲ੍ਹ ਤੱਕ ਕੋਈ ਫੈਸਲਾ ਆਉਂਦਾ ਤਾਂ ਹੋ ਸਕਦਾ ਹੈ ਜਿਹੜਾ ਇਹ ਹੜਤਾਲ ਵਾਲਾ ਫੈਸਲਾ ਵਾਪਸ ਹੋ ਜਾਏ। ਫਿਲਹਾਲ ਜਿਹੜੀ ਐਜੀਟੇਸ਼ਨ ਆ ਉਹ ਲਗਾਤਾਰ ਚੱਲ ਰਹੀ ਹੈ। ਆਪਣੇ ਸਹਿਯੋਗੀ ਗੁਰਸਿਮਰਨ ਸਿੰਘ ਨਾਲ ਮੈਂ ਰਵੀ ਸੰਗਰਾਹੁਰ ਦਾ ਅਨਮਿਊਟ ਮੋਹਾਲੀ।